ਗੁਰਮੁਖ ਪਿਆਰਿਓ, ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ। ਇਹਨੂੰ ਮਾਰਨ ਵਾਲੇ ਮੁੱਕੇ, ਨਾ ਮੁੱਕਿਆ ਤੇ ਨਾ ਮੁੱਕਣਾ। ਇਹ ਵੀ ਸੱਚ ਹੈ, ਸੇਵਾ ਪੰਥ ਦੀ ਜਿੰਦੜੀਏ ਬਹੁਤ ਔਖੀ। ਫਾਂਸੀ ਚੜ੍ਹਦਿਆਂ, ਚਰਖੜੀਆਂ ਤੇ ਚੜ੍ਹਦਿਆਂ ਉਹ ਇਹ ਗੱਲ ਕਹਿ ਕੇ ਗਏ ਆ ਕਰਤਾਰ ਸਿੰਘ ਸਰਾਭੇ ਵਰਗੇ, ਸੇਵਾ ਪੰਥ ਦੀ ਜਿੰਦੜੀਏ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਹੜੇ ਇਸ ਮੰਜ਼ਲ ਵੱਲ ਤੁਰੇ ਯੋਧੇ, ਉਹਨਾਂ ਲੱਖਾਂ ਹੀ ਮੁਸੀਬਤਾਂ ਝੱਲੀਆਂ ਨੇ, ਪਰ ਜਿਹੜੇ ਡਰੇ ਨਹੀਂ ਜੇਲ੍ਹਾਂ ਵਿੱਚ ਕੈਦ ਹੋਣੋਂ, ਉਹਨਾਂ ਖੱਟ ਲਈਆਂ ਭੱਲਾਂ ਭੱਲੀਆਂ ਨੇ। ਓਏ ਖਾਤਰ ਪੰਥ ਦੀ ਜਿਨ੍ਹਾਂ ਨੇ ਸੀਸ ਵਾਰੇ, ਵਾਰਾਂ ਉਹਨਾਂ ਦੀਆਂ ਜੱਗ ਤੇ ਚੱਲੀਆਂ ਨੇ। ਉਹ 20ਵੀਂ ਸਦੀ ਦਾ ਮਰਦ ਜਰਨੈਲ ਸੂਰਾ, ਬੱਬਰ ਸ਼ੇਰ ਜਿਹੀ ਗਰਜ, ਲਲਕਾਰ ਉਸਦੀ, ਹਿੱਕ ਤਾਣ ਕੇ ਹੱਕਾਂ ਲਈ ਜਦੋਂ ਖੜਿਆ, ਉਹ ਵੈਰੀ ਤਦੋਂ ਤੋਂ ਹੀ ਬਣੀ ਸਰਕਾਰ ਉਸਦੀ। ਪਰ ਈਨ ਮੰਨੀ ਨਾ ਕਿਸੇ ਦੀ ਸੂਰਮੇ ਨੇ, ਸਦਾ ਕੜਕਦੀ ਕੜਕਦੀ ਬੜਕਦੀ ਰਹੀ। ਔਰ ਮੋਰਾਂ ਵਾਲੀਏ ਭਰੇ ਦੀਵਾਨਾਂ ਅੰਦਰ ਤਾਈਓ ਗੱਜ ਕੇ ਕਹਿੰਦੇ ਆ, ਉਹ ਲੰਮੀਆਂ ਲੰਮੀਆਂ ਬਾਹਾਂ ਵਾਲਾ ਬਾਬਾ, ਉਹਦੀਆਂ ਝਲਕਾਂ ਇਹਨਾਂ ਜਵਾਨਾਂ ਦੇ ਵਿੱਚੋਂ ਅਸੀਂ ਵੇਖੀਆਂ। ਵੀਰੋ, ਤੁਹਾਨੂੰ ਸਨਿਮਰ ਬੇਨਤੀ ਆ, ਇਹ ਸੱਚ ਹੈ, ਜੋਸ਼ ਪੰਥ ਵਿੱਚ ਅਥਾਹ ਹੈ ਤੇ ਹੋਸ਼ ਉਹਦੀ ਵੀ ਜ਼ਰੂਰਤ ਹੈ। ਜਿਵੇਂ ਬਜ਼ੁਰਗਾਂ ਨੇ ਜੋ ਬਚਨ ਕੀਤਾ, ਇੱਕ ਚੇਤੇ ਰੱਖਿਓ, ਬਹੁਤ ਜ਼ਾਲਮ ਸਰਕਾਰਾਂ ਦੀ ਨੀਅਤ ਬੜੀ ਭੈੜੀ ਆ, ਉਹ ਸਾਡੇ ਤੁਹਾਡੇ ਖੂਨ ਦੀ ਹੋਲੀ ਖੇਲਣਾ ਚਾਹੁੰਦੇ ਆ। ਸ਼ਾਂਤਮਈ ਕੋਈ ਗੱਲ ਕਰਨ ਵੀ ਆਉਣੇ ਆ, ਥਾਂ ਥਾਂ ਦੇ ਉੱਤੇ ਰੋਕਾਂ ਪਾਈਆਂ ਜਾ ਰਹੀਆਂ, ਕੋਈ ਕਿਸੇ ਤਰੀਕੇ, ਕੋਈ ਕਿਸੇ ਤਰੀਕੇ। ਇਹ ਜਿਹੜੇ ਯਤਨ ਕਰਦੇ ਆ, ਇਹ ਤਾਂ ਹੋ ਰਿਹਾ, ਅਸੀਂ ਸੰਪੂਰਨ ਤੌਰ ਤੇ ਇਕਜੁੱਟ ਨਹੀਂ। ਤੁਹਾਨੂੰ ਸਭ ਨੂੰ, ਸਾਨੂੰ ਸਭ ਨੂੰ, ਜਿਵੇਂ ਉਦੋਕੇ ਸਾਹਿਬ ਨੇ ਆਖਿਆ ਨਾ, ਉਦੋਂ ਚੜ੍ਹਤ ਸਿੰਘ ਕਹਿੰਦਾ ਸੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਨੂੰ, ਕਹਿੰਦਾ, ਬਾਬਾ ਜੀ, ਆਪੋ ਆਪਣੇ ਸਿੰਘ ਬਚਾ ਲਈਏ। ਬਾਬਾ ਜੱਸਾ ਸਿੰਘ ਨਾਲ ਬੁੱਢਾ ਦਲ ਸੀ, ਉਹਨਾਂ ਨੂੰ ਬਚਾ ਸਕਦਾ ਸੀ, ਪਰ ਉਹ ਸਿਆਣੇ ਬਜ਼ੁਰਗ ਨੇ ਇਹ ਬਚਨ ਕਿਹਾ, ਕਹਿੰਦੇ, ਚੜ੍ਹਤ ਸਿਆਂ, ਤੈਨੂੰ ਰਾਜ ਭਾਗ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ 'ਚ ਮਿਲ ਜੂ, ਸਭ ਕੁਝ ਮਿਲ ਜੂ। ਮਿਸਲ ਵੰਡ ਅਬ ਕਬਹੂੰ ਨਾ ਪਾਵੋ, ਰਲ ਮਿਲ ਤੁਰ ਖੜ ਪੰਥ ਬਚਾਵੋ। ਇਹ ਪੰਥ ਬਚਾਉਣੇ ਠੀਕ ਵੱਡੇ ਘੱਲੂਘਾਰੇ ਹੁੰਦੇ ਰਹੇ, 6 ਤੇ 8 ਮਹੀਨੇ ਨਹੀਂ ਸੀ ਲੰਘਣ ਦਿੱਤੇ। ਅਬਦਾਲੀ ਦੇ ਗਿੱਟਿਆਂ ਤੇ ਮਾਰ ਮਾਰ ਡਾਂਗਾਂ ਭਜਾਇਆ ਵੀ ਸੀ। ਖਾਲਸਾ ਜੀ, ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹ ਸਿਧਾਂਤ ਦਿੱਤਾ। ਮਹਾਰਾਜ ਕਹਿੰਦੇ, ਇੱਕ ਗੱਲ ਚੇਤੇ ਰੱਖਿਓ ਸਾਰੇ, ਵਕਤ ਵਿਚਾਰੇ ਸੋ ਬੰਦਾ ਹੋਏ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।